ਬਈ ਇੱਕ ਟ੍ਰੇਨਿੰਗ ਵਾਲੀ ਗੱਲ ਕਰੀਏ, ਟ੍ਰੇਨਿੰਗ ਬਈ ਆਪਣੀ ਕਿੰਨੇ ਦਿਨਾਂ ਦੀ ਹੁੰਦੀ ਹੈ ਬਈ ਇਹ?
ਹਾਂਜੀ ਬਾਈ, ਟ੍ਰੇਨਿੰਗ ਦੋ ਦਿਨਾਂ ਦੀ ਹੁੰਦੀ ਹੈ ਬਾਈ।
ਦੋ ਦਿਨਾਂ ਦੀ ਬਈ। ਇਹ ਬਈ ਕਦੋਂ ਲੱਗਦੀ ਹੈਗੀ ਇਹ?
ਹਾਂ, ਤੇ ਹੁਣ ਹੁਣ ਮਤਲਬ ਜਿਹੜਾ ਹੁਣ ਹੁਣ ਇਹਦੇ ਵਿੱਚ ਆਪਾਂ ਇੱਕ ਦਿਨ ਦੀ ਰੱਖੀ ਆ ਹੁਣ ਮੂਹਰੇ, ਪਹਿਲਾਂ ਹੁਣ ਸਰਦੀਆਂ ਦੇ ਵਿੱਚ ਫਿਰ ਦੋ ਦਿਨਾਂ ਲਈ ਰੱਖਾਂਗੇ।
ਅੱਛਾ ਬਈ। ਤੇ ਲਓ ਬਈ ਮਿੱਤਰੋ, ਹੁਣ ਆਪਾਂ ਬਾਈ ਪਿੰਦੀ ਦੇ ਨਾਲ ਕਰਦੇ ਆਂ ਗੱਲਬਾਤ ਫੀਡ ਫਾਰਮੂਲਾ ਜਾਂ ਆਪਾਂ ਬੱਚੇ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ ਜਾਂ ਸੂਣ ਵਾਲੇ ਪਸ਼ੂ ਨੂੰ ਕਿਵੇਂ ਸਾਂਭਣਾ, ਆਪਾਂ ਉਹ ਸਾਰੀ ਗੱਲਬਾਤ ਹੁਣ ਬਾਈ ਦੇ ਨਾਲ ਕਰਦੇ ਆਂ। ਤੇ ਪਿੰਦੀ ਬਈ, ਸਭ ਤੋਂ ਪਹਿਲਾਂ ਬਈ ਇਹ ਤੁਸੀਂ ਦੱਸੋ ਵੀ ਪਸ਼ੂ ਜਦੋਂ ਸੂਣ ਵਾਲਾ ਹੁੰਦਾ ਉਹਨੂੰ ਉਹਨੂੰ ਕਿਹੜੀ ਫੀਡ ਚਾਹੀਦੀ ਹੈ, ਕਿੰਨਾ ਟਾਈਮ ਉਹਨੂੰ ਪਹਿਲਾਂ ਦੁੱਧੋਂ ਛੱਡਣਾ ਚਾਹੀਦਾ ਬਈ, ਉਹ ਸਾਰੀ ਜਾਣਕਾਰੀ ਦਿਓ।
ਦੁੱਧ ਤਾਂ ਬਾਈ ਜਿਹੜਾ ਪਸ਼ੂ ਤਿੰਨ ਕੁ ਮਹੀਨੇ ਪਹਿਲਾਂ ਦੁੱਧ ਛੱਡਿਆ ਜਾਵੇ ਨਾ ਪੂਰਾ ਯਕੀਨਾਂ ਨਾਲ, ਉਹ ਪਸ਼ੂ ਜ਼ਿਆਦਾ ਚੰਗਾ ਰਹਿੰਦਾ।
ਹਾਂਜੀ। ਅੱਛਾ ਬਈ।
ਤਾਂ ਜਿਹੜਾ ਪਸ਼ੂ ਲੇਟ ਲੂਟ ਹੋ ਜਾਂਦਾ, ਸਾਥੋਂ ਵੀ ਹੋ ਜਾਂਦਾ ਕਈ ਵਾਰੀ, ਤਾਂ ਉਹ ਪਸ਼ੂ ਜ਼ੋਰ ਵੱਧ ਲਵਾਉਂਦਾ ਉਸ ਤੋਂ ਬਾਅਦ।
ਹਾਂਜੀ।
ਠੀਕ ਹੈ, ਜਿੰਨਾ ਕੁ ਆਪਾਂ ਮਾੜਾ ਮੋਟਾ ਉਹ ਪੰਦਰਾਂ ਵੀਹ ਦਿਨ ਵੱਧ ਚੋਲਿਆ ਤੇ ਉਹਨਾਂ ਕੁ ਪੰਦਰਾਂ ਵੀਹ ਦਿਨਾਂ ਦਾ ਖੁਰਾਕਾਂ ਦੇ ਜ਼ੋਰ ਵੱਧ ਲਵਾਉਂਦਾ।
ਠੀਕ ਹੈ ਬਈ। ਠੀਕ ਹੈ ਬਈ।
ਪਸ਼ੂ ਨੂੰ ਯਕੀਨਨ ਹੀ ਤੁਸੀਂ ਤਿੰਨ ਕੁ ਮਹੀਨੇ ਪਹਿਲਾਂ, ਜਦੋਂ ਮੰਨ ਲਓ ਸਾਢੇ ਕੁ ਤਿੰਨ ਮਹੀਨੇ ਰਹਿ ਗਏ ਸੂਣ 'ਚ, ਉਦੋਂ ਪਸ਼ੂ ਦਾ ਦਾਣਾ ਦੂਣਾ ਇੱਕ ਵਾਰੀ ਬੰਦ ਕਰੋ।
ਹਾਂਜੀ। ਠੀਕ ਹੈ ਬਈ।
ਠੀਕ ਹੈ, ਉਹਨੂੰ ਕੱਖ ਉਸ ਹਿਸਾਬ ਨਾਲ ਪਾਓ ਜਿਹੜਾ ਤੁਹਾਡਾ ਡੰਗ ਭੰਨੋ ਅੱਜ ਅੱਜ ਚੋ ਨਾ ਕੱਲ੍ਹ ਨੂੰ, ਜਿਵੇਂ ਚੋਲੀ ਹੈ ਨਾ ਇੱਕ ਇੱਕ ਡੰਗ, ਫਿਰ ਦੋ ਚਾਰ ਦਿਨ ਬੈਦੀ ਭੰਨ ਕੇ ਜਦੋਂ ਲੱਸੀ ਜੀ ਬਣ ਜਾਂਦੀ ਹੁੰਦੀ ਆ ਮੱਝਾਂ ਦੀ ਛੇਤੀ, ਜਦੋਂ ਪਤਾ ਲੱਗੇ ਲੱਸੀ ਬਣ ਗਈ ਉਦੋਂ ਛੱਡ ਦਿੰਦੇ ਆ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ ਬਈ।
ਤਾਂ ਇਹ ਦੁੱਧੋਂ ਐਂ ਸੁੱਕ ਜਾਂਦੀਆਂ ਛੇਤੀ, ਇਹ ਐਂ ਨਹੀਂ ਹੁੰਦਾ ਵੀ ਟੂਬਾਂ ਟੂਬਾਂ ਭਰਾਉਣੀਆਂ ਪੈਂਦੀਆਂ। ਜਿਹੜੇ ਪਸ਼ੂ ਦੀ ਕੋਈ ਪ੍ਰੋਬਲਮ ਆ ਉਦੋਂ ਟੂਬ ਭਰਾਉਣੀ ਪੈਂਦੀ ਹੈ। ਦੁੱਧੋਂ ਛੱਡ ਕੇ ਨਾਲ ਦੀ ਨਾਲ ਤੁਸੀਂ ਸੈਟਮ ਜਿਹੜਾ ਬਣਾਉਣਾ ਵੀ ਇਹਨੂੰ ਜਿਹੜੀ ਖੁਰਾਕ ਆਪਾਂ ਕਹਿੰਦੇ ਆ, ਜਦੋਂ ਦੁੱਧੋਂ ਹਟ ਗਈ ਤੁਸੀਂ ਬੰਦ ਕਰ ਲਈ, ਤੁਹਾਨੂੰ ਪਤਾ ਲੱਗ ਗਿਆ ਜਿਹੜਾ ਵੀ ਚੱਡਾ ਗਾ ਉਹ ਸੁੱਕ ਚੱਲਿਆ, ਉਹ ਮੱਝ ਦੇ ਸੁੱਕਦੇ ਸੁੱਕਦੇ ਚੱਡਾ ਮਤਲਬ ਪੰਦਰਾਂ ਵੀਹ ਦਿਨਾਂ ਦੇ ਵਿੱਚ ਉਹ ਸੁੱਕਦੀ ਹੈ।
ਹੂੰ।
ਤਾਂ ਖੁਰਾਕ ਦੇ ਉਹੀ ਰਹਿ ਜਾਂਦੇ ਆ ਪੌਣੇ ਕੁ ਤਿੰਨ ਮਹੀਨੇ, ਢਾਈ ਕੁ ਮਹੀਨੇ ਪਹਿਲਾਂ ਮੱਝ ਦੇ ਖਾਣ ਦੇ।
ਠੀਕ ਹੈ ਬਈ। ਜੀ।
ਤਾਂ ਉੱਥੇ ਵੀ ਆਪਾਂ ਕਈ ਵਾਰੀ ਕਹਿੰਦੇ ਆ ਵੀ ਪਸ਼ੂ ਨੂੰ ਪਹਿਲਾਂ ਬੱਚਾ ਮੋਟਾ ਹੋ ਜੂ, ਐਂ ਹੋ ਜੂ, ਇਹ ਕੁਛ ਨਹੀਂ ਹੁੰਦਾ। ਆਪਾਂ ਭਾਵੇਂ ਝੋਟੀਆਂ, ਭਾਵੇਂ ਦੀ ਕੱਟੀ ਛੋਟੀ ਸੂਪੇ ਤੇ ਭਾਵੇਂ ਦੀ ਮੱਝ ਸੂਪੇ, ਖੁਰਾਕ ਇੱਕ ਹੀ ਹੈ। ਤਾਂ ਉਦੋਂ ਬਾਅਦ ਕੀ ਹੋਣਾ, ਜਿਹੜਾ ਬੱਚੇ ਨੂੰ ਤੁਸੀਂ ਨਾਲ ਦੀ ਨਾਲ ਜਿਹੜੀ ਦਵਾਈ ਦੇਣ ਲੱਗੇ ਆਪਣਾ ਮੱਝ ਨੂੰ, ਸੌਰੀ ਖੁਰਾਕ ਪਾਉਣ ਲੱਗ ਜਾਣੀ ਆਪਾਂ।
ਹਾਂਜੀ। ਹਾਂਜੀ। ਹਾਂਜੀ।
ਖੁਰਾਕ ਦੇ ਵਿੱਚ ਹੁਣ ਜਿਹੜੀਆਂ ਚੀਜ਼ਾਂ, ਕਈ ਚੀਜ਼ਾਂ ਹੁੰਦੀਆਂ ਘਰ ਦੀਆਂ, ਘਰ ਦੀਆਂ ਵੀ ਬਹੁਤ ਤਕੜੀਆਂ ਹੁੰਦੀਆਂ, ਜਿਵੇਂ ਦਸ ਕੁ ਕਿੱਲੋ ਛੋਲੇ ਲੈ ਲਏ, ਦਸ ਕਿੱਲੋ ਸਰ੍ਹੋਂ ਲੈ ਲਈ, ਦਸ ਕਿੱਲੋ ਸੋਇਆਬੀਨ ਲੈ ਲਈ, ਤਾਂ ਬਾਕੀ ਸਾਰੀ ਕਣਕ ਲੈ ਲਈ, ਉਹ ਪਿਆਲੀ ਪਿਆ ਕੇ ਉਹਦਾ ਤਿੰਨ ਤਿੰਨ ਕੁ ਕਿੱਲੋ ਪਹਿਲਾਂ 'ਚ ਸਟਾਰਟ ਕਰੋ ਚੱਲੋ।
ਠੀਕ ਹੈ ਬਈ। ਹਾਂਜੀ। ਠੀਕ ਹੈ ਬਈ।
ਵਾਹਵਾ ਟਾਈਮ ਜਦੋਂ ਜਾ ਕੇ ਜਦੋਂ ਡੇਢ ਕੁ ਮਹੀਨਾ ਰਹਿ ਗਿਆ ਮੱਝ 'ਚ, ਉਦੋਂ ਨਾਲ ਤੁਸੀਂ ਕੋਈ ਵੀ ਕੰਪਨੀ ਦੀ ਜਿਹੜੀ ਆਪਾਂ ਗੱਭਣਾਂ ਨੂੰ ਪਾਉਣੀ ਹੈ ਮਹੀਨਾ ਕੁ ਪਹਿਲਾਂ, ਤਾਂ ਉਹ ਤੁਸੀਂ ਫੀਡ ਯੂਜ਼ ਕਰ ਸਕਦੇ ਹੋ।
ਹਾਂਜੀ। ਹਾਂਜੀ। ਠੀਕ ਹੈ ਬਈ।
ਜਿਵੇਂ ਕਾਰਗਿਲ ਕਰ ਲਓ, ਸੀਸ ਕਰ ਲਓ, ਕੋਈ ਸਿਗਮਾ ਕਰ ਲਓ, ਜਿਹੜੀ ਵੀ ਮਰਜ਼ੀ ਕਰ ਲਓ।
ਜਿਹੜੀ ਵੀ ਤੁਹਾਨੂੰ ਚੰਗੀ ਲੱਗਦੀ ਜੇ ਵਰਤਦੇ ਹੋ ਤੁਹਾਡੇ ਲਵੇ ਮਿਲਦੀ ਆ।
ਹਾਂ, ਜਿਹੜੀ ਚੰਗੀ ਲੱਗਦੀ, ਜਿਹੜੀਆਂ ਤੁਸੀਂ ਡਾਇਰੀਆਂ ਦੇ ਆਮ ਉਹੀ ਮਿਲਦੀਆਂ ਹਨਾ, ਜਿਹੜੀ ਜਿਹੜੀ ਜਾਂਦੇ ਆ ਬੰਦੇ ਵੀ ਜਿਹੜੀ ਵੀ ਵਧੀਆ ਮਿਲਦੀ ਆ ਵੀ ਉਹ ਤੁਸੀਂ ਵਰਤ ਸਕਦੇ ਆ ਹਨਾ।
ਠੀਕ ਹੈ ਬਈ। ਹਾਂਜੀ ਹਾਂਜੀ। ਠੀਕ ਹੈ ਬਈ।
ਤਾਂ ਉਹ ਨਾਲ ਨਾਲ ਵਰਤ ਕੇ ਉਹੀ ਜਿਵੇਂ ਤਿੰਨ ਕੁ ਕਿੱਲੋ ਉਹ ਲਾ ਦਿੰਦੇ ਆ ਮੱਝਾਂ ਨੂੰ, ਤਾਂ ਤਿੰਨ ਕੁ ਕਿੱਲੋ ਘਰ ਦਾ ਸਮਾਨ ਹੋ ਜਾਂਦਾ ਉਹ ਪੂਰਾ ਤਾਕਤ ਵਾਲਾ।
ਹਾਂਜੀ। ਠੀਕ ਹੈ ਬਈ।
ਤਾਂ ਇਹ ਮਤਲਬ ਛੇ ਕੁ ਕਿੱਲੋ ਫਿਰ ਐਂਡ ਤੱਕ ਹੀ ਮੱਝ ਖਾਂਦੀ ਤੁਰੀ ਜਾਂਦੀ ਹੈ।
ਠੀਕ ਹੈ ਬਈ। ਤੇ ਬਈ
ਤਾਂ ਡੇਢ ਮਹੀਨਾ ਪਹਿਲਾਂ ਨਾਲ ਤੇਲ ਸਰ੍ਹੋਂ ਦਾ ਡੇਢ ਸੌ ਗ੍ਰਾਮ, ਠੀਕ ਆ, ਤੇ ਨਾਲ ਉਹਨੂੰ ਜਿਵੇਂ ਮੰਨ ਲਓ ਤੇਲ ਹੈ, ਉਹਨੂੰ ਥੋੜ੍ਹਾ ਜਿਹਾ ਮੰਨ ਲਓ ਫੀਡ ਮੰਨ ਲਓ, ਚੋਕਰ ਮੰਨ ਲਓ, ਜਿਹੜੀ ਮੱਝ 'ਚ ਖੁਸ਼ ਹੋ ਕੇ ਖਾਂਦੀ ਹੈ।
ਤੇਲ ਕਿਹੜਾ ਬਈ? ਸਰ੍ਹੋਂ ਦਾ ਤੇਲ। ਠੀਕ ਹੈ ਜੀ। ਹਾਂਜੀ।
ਜੇ ਸਰਦੀਆਂ ਆਪਾਂ ਦੀ ਗਰਮੀਆਂ ਲੇਟੀ ਕੋਈ ਭਿਉਂਤੀ ਵੀ ਹੈ ਜਾਂ ਬਣਾਈ ਵੀ ਹੈ, ਜਿਵੇਂ ਵੀ ਪਸ਼ੂ ਖਾਂਦਾ ਹੱਥ ਨੇ, ਪਾਣੀ ਪਿਆਉਣ ਤੋਂ ਬਾਅਦ ਡੇਢ ਸੌ ਗ੍ਰਾਮ ਤੇਲ ਪਾ ਦਿਓ, ਤਾਂ ਵੀਹ ਤੋਂ ਪੱਚੀ ਐਮ ਐਲ ਉਹਦੇ 'ਚ ਵਿਟਾਮਿਨ ਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਜਿਹਾ ਕਰਕੇ ਪਾਣੀ ਪਿਆਉਣ ਤੋਂ ਬਾਅਦ ਸ਼ਾਮ ਨੂੰ ਖਵਾ ਦਿਆ ਕਰੋ।
ਹਾਂਜੀ। ਠੀਕ ਹੈ ਬਈ।
ਇਹ ਬਸ ਐਂਡ ਤੱਕ ਦੀ ਇਹੀ ਖੁਰਾਕ ਹੈ। ਪਸ਼ੂ ਦੋ ਤਿੰਨ ਦਿਨ ਪਹਿਲਾਂ ਆਟੋਮੈਟਿਕ ਹੀ ਛੱਡ ਜਾਂਦਾ।
ਦਾਣਾ ਵੀ ਪਸ਼ੂ ਜਦੋਂ ਨਖਰੇ ਜਿਹੇ ਕਰਨ ਲੱਗੇ, ਦਾਣਾ ਛੱਡ ਕੇ ਦੋ ਤਿੰਨ ਦਿਨ ਪਹਿਲਾਂ ਉਹਨੂੰ ਬੰਦ ਹੀ ਕਰ ਦਿਓ।
ਠੀਕ ਹੈ ਬਾਈ।
ਠੀਕ ਹੈ, ਜੇ ਮਾੜੀ ਮੋਟੀ ਜਾਂ ਕੱਲਾ ਦਾਣਾ ਪਾ ਕੇ ਦੇਖ ਲਓ ਥੋੜ੍ਹਾ ਜਿਹਾ ਵੀ ਖਾਂਦੀ ਹੈ, ਤੇ ਜਾਂ ਕੱਲੀ ਜਿਹੜੀ ਫੀਡ ਆਪਾਂ ਗੱਭਣ ਵਾਲੀ ਲਿਆਉਣੀ ਉਹ ਪਾ ਕੇ ਦੇਖ ਲਓ ਵੀ ਖਾਂਦੀ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਜੇ ਜਿਹੜੀ ਚੀਜ਼ ਖਾਂਦੀ ਹੈ ਉਹਨੂੰ ਥੋੜ੍ਹੀ ਜਿਹੀ ਪਾ ਦਿਓ, ਦੂਜੀ ਬੰਦ ਕਰ ਦਿਓ।
ਠੀਕ ਹੈ ਜੀ।
ਜੇ ਤੇਲ ਨਹੀਂ ਖਾਧਾ ਤਾਂ ਬੰਦ ਕਰ ਦਿਓ ਉਹਨੂੰ ਪੰਜ ਚਾਰ ਦਿਨ ਪਹਿਲਾਂ, ਉਦੋਂ ਪਸ਼ੂ ਨੂੰ ਜਮੀ ਰੈਲਾ ਕਰ ਦਿਓ।
ਠੀਕ ਹੈ ਜੀ। ਤੇ ਇੱਕ ਆਪਣੇ ਹੋਰ ਗੱਲ ਹੁੰਦੀ, ਜਿਵੇਂ ਤੁਸੀਂ ਗੱਲ ਕੀਤੀ ਹੋ ਹੈਗੀ, ਤੇ ਵੀ ਜਿਵੇਂ ਆਪਾਂ ਪਸ਼ੂ ਨੂੰ ਪਹਿਲਾਂ ਲੋਕ ਆਪਣੇ ਖੁਰਾਕ ਪਾਉਂਦੇ ਨਹੀਂ ਹੈਗੇ, ਕਹਿੰਦੇ ਨੇ ਕਿ ਵੀ ਇਹਦੇ ਬੱਚੇ ਨੂੰ ਖੁਰਾਕ ਲੱਗੂ ਤਾਂ ਸੂਣ 'ਚ ਦਿੱਕਤ ਆਊ, ਬੱਚਾ ਮੋਟਾ ਹੋਊ, ਰਾਜੀ ਹੋਊ। ਉਹ ਬਈ ਕੀ ਗੱਲ ਹੁੰਦੀ ਹੈਗੀ? ਇਹ ਗੱਲ ਸੱਚ ਆ ਬਈ ਵੀ ਬੱਚਾ?
ਨਹੀਂ ਸੱਚ ਮੇਰੇ ਹਿਸਾਬ ਨਾਲ ਤਾਂ ਇਹੀ ਹੈ, ਜੇ ਮਾਂ ਦੀ ਸਿਹਤ ਚੰਗੀ ਹੈ ਉਹ ਬੱਚਾ ਚੰਗਾ ਹੀ ਜੰਮੂ।
ਹਾਂਜੀ। ਹਾਂਜੀ।
ਠੀਕ ਹੈ, ਤੇ ਕਈ ਵਾਰੀ ਜੇ ਲਿੱਸਾ ਪਸ਼ੂ ਆ ਉਹਦਾ ਬੱਚਾ ਲਿੱਸਾ ਹੀ ਆਉਂਦਾ, ਮੈਂ ਤਾਂ ਇਹ ਚੀਜ਼ ਦੇਖ ਲਈ। ਠੀਕ ਹੈ, ਉਹ ਵਹਿਮ ਹੀ ਹੈ।
ਅੱਛਾ ਬਾਈ। ਠੀਕ ਹੈ ਬਾਈ।
ਠੀਕ ਹੈ, ਵੀ ਜਿਵੇਂ ਖੁਰਾਕ ਹੈ, ਕਿਉਂਕਿ ਪਸ਼ੂ ਨੇ ਦੇਖੋ ਜਿੰਨੀ ਕੁ ਖੁਰਾਕ ਆਪਦੀ ਲੋੜ ਹੈ, ਜੇ ਹੁਣ ਪਸ਼ੂ ਤਾਂ ਹੱਡ ਨਿਕਲੇ ਪਏ ਆ, ਉਹ ਬੱਚੇ ਨੂੰ ਖੁਰਾਕ ਤਾਂ ਨਹੀਂ ਦੇ ਸਕਦਾ ਜਿੰਨੀ ਕੁ ਲੋੜ ਹੈ, ਉਹਨੂੰ ਦੇ ਕੇ ਆਪ ਵੱਧ ਲਿੱਸਾ ਹੋਈ ਜਾਂਦਾ।
ਹਾਂਜੀ।
ਤੇ ਜੇ ਉਹ ਖੁਰਾਕ ਆ ਉਹਨੇ ਬਾਡੀ 'ਚ ਆਪਦੀ ਜੀ ਪਹਿਲਾਂ ਲੈਣੀ ਆ, ਆਪਦੀ ਮੋਟੀ ਕਰਨੀ ਆ, ਉਹ ਤਾਂ ਰੱਬ ਦੇ ਰੰਗ ਹੈ, ਬੱਚੇ ਤਾਂ ਉਹਨਾਂ ਨੇ ਪਾਲਣਾ।
ਠੀਕ ਹੈ ਬਾਈ। ਠੀਕ।
ਠੀਕ ਹੈ, ਵਜਨ ਘੱਟ ਵੱਧ ਸਾਰੇ ਬੱਚੇ ਸੇਮ ਉਹੇ ਜਿਹੇ ਹੁੰਦੇ ਆ।
ਠੀਕ ਹੈ ਬਾਈ। ਬਾਕੀ ਬਾਈ ਜੇ ਠੀਕ ਹੈ ਬਾਈ। ਬਾਕੀ ਬਾਈ ਜੇ ਪਸ਼ੂ ਤਕੜਾ ਹੋਊਗਾ ਤਾਂ ਹੀ ਉਹਦੇ ਬੱਚੇ ਨੂੰ ਖੁਰਾਕ ਲੱਗੂ ਨਾ।
ਬੱਚੇ ਹਾਂ ਖੁਰਾਕ ਲੱਗੂਗੀ, ਤਕੜਾ ਹੋਊ।
ਅਸਲ ਤਾਂ ਆਪਣੇ ਆਮ ਘਰਾਂ ਵਾਲੇ ਲੋਕ ਤਾਂ ਵੀ ਇੰਨੀ ਖੁਰਾਕ ਹੀ ਨਹੀਂ ਪਾਉਂਦੇ ਵੀ ਹਾਂ ਵੀ ਗਾਹਾਂ ਬੱਚੇ ਨੂੰ ਖੁਰਾਕ ਲੱਗ ਜੇ ਬਾਈ।
ਹੂੰ
ਤੇ ਬਈ ਅੱਗੇ ਬਈ ਜਿਵੇਂ ਹੁਣ ਪਸ਼ੂ ਸੂ ਪਿਆ ਬਈ, ਉਹਦੀ ਜੇਰ ਵਗੈਰਾ ਪੈ ਗਈ, ਤਾਂ ਬਈ ਬੱਚੇ ਨੂੰ ਵੀ ਚੰਗਾਉਣਾ ਦੁੱਧ ਬਈ, ਪਹਿਲਾ ਦੁੱਧ ਕਿੰਨੇ ਟਾਈਮ ਬਾਅਦ ਚੰਗਾਉਣਾ ਚਾਹੀਦਾ ਬਈ ਜਨਮ ਤੋਂ ਬਾਅਦ?
ਹਾਂਜੀ। ਬੱਚਿਆਂ ਨੂੰ ਤਾਂ ਦੇਖੋ ਜਦੋਂ ਬੱਚਾ ਪੀਣ ਲੱਗ ਜੇ, ਬੱਚੇ ਨੂੰ ਉਹਦੀ ਪਿਆ ਦੇ।
ਹਾਂਜੀ।
ਤਾਂ ਜੇ ਕਈ ਵਾਰੀ ਸਾਡੇ ਕੋਲੇ ਰਾਤ ਨੂੰ ਬਾਰਾਂ ਬਾਰਾਂ ਵਜੇ ਮੱਝਾਂ ਸੂ ਪਾਉਂਦੀਆਂ, ਠੀਕ ਆ, ਉਦੋਂ ਮਤਲਬ ਮੇਰੀ ਆਦਤ ਆਪਾਂ ਲੇਬਰ ਵਾਲੇ ਨੂੰ ਨਹੀਂ ਕਿਤੇ ਠਾਇਆ।
ਜੇ ਹਾਂਜੀ। ਅੱਛਾ ਜੀ।
ਜਦੋਂ ਕੋਈ ਕੰਮ ਹੋਵੇ ਜਿੰਨਾ, ਜਦੋਂ ਆਪ ਦੇਖਦੇ ਹਾਂ ਰਾਤ ਦਾ ਤਾਂ ਆਪ ਹੀ ਕਰ ਲਈਦਾ ਹੈ ਨਾ।
ਹਾਂਜੀ। ਠੀਕ ਹੈ ਜੀ।
ਤਾਂ ਉਦੋਂ ਮੰਨ ਲਾ ਮੱਝ ਜਦੋਂ ਸੂੰਦੀ ਹੈ ਤਾਂ ਕੋਈ ਚੱਕਰ ਨਹੀਂ, ਬਾਰਾਂ ਵਜੇ ਕਟਰੂ ਸੌਂਕਾ ਦੀ ਕੋਲੇ ਜਿੰਨਾ ਟਾਈਮ ਬਹੁਤ ਚੱਟੀ ਜਾਂਦੇ, ਠੀਕ ਹੈ।
ਹਾਂਜੀ।
ਨਾਲ ਦੀ ਮੱਝ ਪਰੇ ਕਰਕੇ ਤੇ ਮੂਹਰੇ ਬੰਨ੍ਹ ਕੇ ਕਟਰੂ ਵੀ ਜਿੱਥੇ ਰੱਸਾ ਰੁੱਸਾ ਨਾ ਪਵੇ ਸਿੰਗ 'ਚ, ਤਾਂ ਤੜਕੇ ਫਿਰ ਸਿੱਧੇ ਤੋਂ ਸੁਨੇਹਾ ਉੱਠਦੇ ਆ ਦੁਬਾਰੇ ਪੰਜ ਕੁ ਵਜੇ, ਉਦੋਂ ਫਿਰ ਚੰਘਾਉਂਦੇ ਆ ਨਾਲ ਲਾ ਕੇ ਬੰਦੇ ਨੂੰ।
ਹਾਂ ਜੀ। ਹਾਂਜੀ। ਠੀਕ ਹੈ ਬਾਈ।
ਤਾਂ ਜੇ ਨਾਲ ਦੀ ਨਾਲ ਜੇ ਦਿਨੇ ਸੂੰਦੀ ਆ, ਕੋਈ ਟਾਈਮ ਨਾਲ ਸੂੰਦੀ ਆ, ਤਾਂ ਨਾਲ ਦੀ ਨਾਲ ਚੰਗਾਈ ਚਲੋ, ਬੱਚਾ ਚੁੰਗੀ ਜਾਂਦਾ। ਫਿਰ ਲਗਾਤਾਰ ਜਿੰਨੇ ਕੁ ਦਿਨ ਬੌਲੀ ਘੱਟ ਹੁੰਦੀ ਆ ਉਹਨੂੰ ਬੱਚੇ ਨੂੰ ਚੁੰਗਣ ਦੇ ਜਿੰਨੀ ਕੁ ਚਾਹੁੰਦਾ।
ਠੀਕ ਹੈ ਬਾਈ।
ਜਦੋਂ ਰੱਜ ਜਾਂਦਾ ਉਦੋਂ ਬਾਅਦ ਥੋੜ੍ਹਾ ਬਹੁਤਾ ਚੋ ਲਿਆ ਜਿੰਨਾ ਕੁ ਵੱਜਦਾ।
ਠੀਕ ਹੈ ਜੀ। ਤੇ ਬਈ ਇੱਕ ਇਹ ਵੀ ਗੱਲ ਹੁੰਦੀ ਹੈ ਵੀ ਬ- ਵੀ ਪਸ਼ੂ ਬੱਚੇ ਨੂੰ ਉਹਨਾਂ ਟਾਈਮ ਨਾ ਦੁੱਧ ਚੰਗਾਓ ਜਿੰਨਾ ਟਾਈਮ ਉਹਦੇ ਜੇਰ ਨਹੀਂ ਪੈਂਦੀ, ਵੀ ਜੇ ਦੁੱਧ ਆਪਾਂ ਪਹਿਲਾਂ ਚੰਗਾ ਦਈਏ ਤਾਂ ਵੀ ਉਹਦੇ ਬਈ ਜੇਰ ਵੀ ਪੈਣ ਦਾ ਕੋਈ ਖਤਰਾ ਹੋ ਜਾਂਦਾ ਬਈ, ਵੀ ਨਾ ਪੈਣ ਦਾ ਕੋਈ?
ਨਹੀਂ, ਕੋਈ ਕੋਈ ਫਰਕ ਨਹੀਂ ਪੈਂਦਾ ਸਗੋਂ ਨਹੀਂ ਜੇਰ ਤਾਂ ਸਗੋਂ ਜਿਹੜਾ ਦੁੱਧ ਹੈ, ਦੁੱਧ ਤਾਂ ਹੁਣ ਪਸ਼ੂ ਵਿਚਾਰੇ ਇੰਨੇ ਨੇ ਤਣ ਜਾਂਦੇ ਆ, ਰਹਿੰਦਾ ਖੁੰਦਾ।
ਇਹ ਕੋਈ ਫਰਕ ਨਹੀਂ ਬਈ? ਹਾਂਜੀ।
ਜੇ ਜੇਰ ਪੈਣੀ ਹੈ ਉਹ ਪਹਿਲਾਂ ਰਿਲੈਕਸ ਹੋ ਕੇ ਬੈਠੋ, ਜੇ ਬਹਿ ਗਈ ਤਾਂ ਜੇਰ ਬਾਹਲਾ ਛੇਤੀ ਵਧੀਆ ਪਊਗੀ।
ਹਾਂਜੀ।
ਤਾਂ ਜਦੋਂ ਪਸ਼ੂ ਮਤਲਬ ਉਹੀ ਹੋਈ ਗਿਆ ਤੇ ਉਹਨੇ ਫਿਰ ਤਣਿਆ ਵਾ ਹੁੰਦਾ, ਥੱਲਿਓਂ ਦੁੱਧ ਫਟਣ ਤੇ ਹੋ ਗਿਆ ਥਣ, ਤਾਂ ਉਹ ਫਿਰ ਬੈਠੂ ਵੀ ਕਿੱਥੋਂ ਹੁਣ?
ਠੀਕ ਹੈ ਜੀ। ਤਣ ਹਾਂਜੀ। ਠੀਕ ਹੈ ਜੀ। ਠੀਕ ਹੈ, ਮਤਲਬ ਵੀ ਉਹਦਾ ਪੋਲਾ ਹੋ ਕੇ ਬਹਿ ਜਾਂਦਾ ਵੀ ਉਹਦੇ ਨਾਲ ਜੇਰ ਪੈਂਦੀ ਹੈ।
ਹਾਂ, ਤਾਂ ਹਾਂ ਜੇ ਬੌਲੀ ਇਹ ਚੱਕਰ ਹੁੰਦੀ ਆ ਵੀ ਬੌਲੀ ਸਾਰੀ ਨਹੀਂ ਚੋਣੀ ਚਾਹੀਦੀ ਪਹਿਲੇ ਦਿਨ, ਵੀ ਜੇ ਵੱਡੀਆਂ ਜੇ ਝੋਟੀਆਂ ਝੂਟੀਆਂ ਚਲੋ ਥੋੜ੍ਹਾ ਬਹੁਤਾ ਛੱਡ ਦਿਓ, ਤਾਂ ਜਾਣੀ ਕਿ ਵੀ ਤੱਕ ਦੇ ਨਾਲ ਜਦੋਂ ਥਣ ਪੋਲੇ ਹੋ ਜਾਣ ਉਦੋਂ ਛੱਡ ਦਿਓ।
ਹਾਂਜੀ। ਹਾਂਜੀ। ਹਾਂਜੀ।
ਪਰ ਜਿਹੜੀਆਂ ਵੱਡੀਆਂ ਮੱਝਾਂ ਉਹਦੀ ਜਿਵੇਂ ਮੰਨ ਲਓ ਵੀ ਪਤਾ ਹੁੰਦਾ ਆਪਾਂ ਨੂੰ ਵੀ ਇਹਦੀ ਕੰਪੈਕਟੀ ਇਹਦੀ ਪੱਚੀ ਲੀਟਰ ਵਾਲੀ ਹੈ, ਉਹਦੀ ਬੌਲੀ ਮਾਲਕ ਨੂੰ ਪਤਾ ਹੋਊਗਾ ਹੈ ਨਾ, ਵੀ ਇਹ ਗੱਲਾਂ 'ਚ ਨਹੀਂ ਦੱਸੀਆਂ ਜਾਂਦੀਆਂ, ਵੀ ਉਹ ਮਾਲਕ ਨੂੰ ਪਤਾ ਹੋਊ ਵੀ ਕਿੰਨੀ ਬੌਲੀ ਤੋਂ ਸਟਾਰਟ ਹੁੰਦੀ ਹੈ ਨਾ।
ਹਾਂਜੀ। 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 ਹਾਂਜੀ।
ਤਾਂ ਕਈ ਪਸ਼ੂ ਓਨੇ ਦੁੱਧ ਵਾਲੇ ਹੁੰਦੇ, ਓਨੇ ਤੋਂ ਸਟਾਰਟ ਹੁੰਦੇ। ਉਹ ਫਿਰ ਬੌਲੀ ਅੱਧੀ ਕੁ ਵੱਡੀ ਮੱਝ ਦੀ ਅੱਧੀ ਕੁ ਚੋਲੇ ਤੇ ਦੂਜੇ ਦਿਨ ਅੱਧੀ ਕੁ ਹੋਰ ਚੋ ਲੈਂਦਾ, ਫਿਰ ਧਾਰਾਂ ਜਿਹੀਆਂ ਛੱਡਣ ਲੱਗ ਜਾਂਦਾ, ਐਂ ਖਾਲੀ ਹੋ ਜਾਂਦੇ ਦੋ ਤਿੰਨ ਡੰਗਾਂ 'ਚ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ, ਮਤਲਬ ਇੱਕੋ ਦਮ ਜੇ ਵੀ ਦਸ ਲੀਟਰ ਦੁੱਧ ਦਿੰਦੀ ਹੈ ਤਾਂ ਉਹਦਾ ਵੀ ਦੋ ਕੁ ਦੋ ਤਿੰਨ ਲੀਟਰ ਹੀ ਪਹਿਲੇ ਡੰਗ ਚੋਂ ਆਪਾਂ ਐਂ ਕਹਿ ਸਕਦੇ ਹਾਂ ਬਾਈ।
ਹਾਂ ਬਾ ਬੱਚੇ ਬੱਚਾ ਚੁੰਗ ਜਾਂਦਾ ਕੁਛ ਤਾਂ, ਬਾ ਉਦੋਂ ਬਾਅਦ ਥਾਂ ਥੂਣ ਬਰੋਬਰ ਕਰਦੇ ਬਸ ਪਹਿਲੇ ਨਾਲ, ਕਿਉਂਕਿ ਬੱਚਾ ਵੀ ਤਿੰਨ ਚਾਰ ਲੀਟਰ ਤੋਂ ਘੱਟ ਪੀਂਦਾ ਨਹੀਂ।
ਹਾਂ, ਬੱਚਾ ਬੱਚਾ ਹੀ ਇੰਨੀ ਚੁੱਗ ਜਾਂਦਾ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਤੇ ਬਾਈ ਬੱਚੇ ਨੂੰ ਕਾਫ ਸਟਾਰਟਰ ਫੀਡ ਬਾਈ ਕਿੰਨੇ ਦਿਨਾਂ ਤੋਂ ਕਿੰਨੇ ਦਿਨਾਂ ਤੱਕ ਦੇਣੀ ਚਾਹੀਦੀ ਹੈ, ਮਹੀਨਿਆਂ ਤੱਕ?
ਜਿਹੜੇ ਮੱਝਾਂ ਵਾਲੇ ਬੱਚੇ ਯਾਰ, ਇਹ ਤਾਂ ਡੇਢ ਕੁ ਮਹੀਨੇ ਦੋ ਮਹੀਨੇ ਤੱਕ ਪਤਾ ਨਹੀਂ ਕੀ ਗੱਲ ਖਾਂਦੇ ਬਹੁਤ ਘੱਟ ਹੈ ਕੁਦਰਤ ਕੰਨੂ ਹੀ।
ਅੱਛਾ ਬਾਈ, ਡੇਢ ਦੋ ਮਹੀਨਾ।
ਹਾਂ, ਇਹ ਦੁੱਧ ਦੁੱਧ ਜ਼ਿਆਦਾ ਰਹਿੰਦੇ ਆਪਾਂ ਉਹਦੀ ਦੁੱਧ ਤੂੰ ਘਟਾ ਕੇ ਦੇਖ ਲਈ, ਪਰ ਦੁੱਧ ਫੀਡ ਨਹੀਂ ਖਾਣਗੇ।
ਹਾਂਜੀ।
ਫੀਡ ਜਿਹੜਾ ਬੱਚਾ ਜਾ ਕੇ ਮਹੀਨੇ ਡੇਢ ਮਹੀਨੇ ਦਾ ਜਦੋਂ ਲੱਗਦਾ, ਇਹਨੂੰ ਜਿਹੜਾ ਬੱਚਾ ਨਾਲ ਖਾਂਦਾ ਹੋਵੇ ਨਾ, ਜੇ ਬੱਚਿਆਂ ਦਾ ਗੈਬ ਆ ਭਾਵੇਂ ਦੀ ਉਹ ਸੰਨੀ ਖਾਂਦਾ, ਇਹਨੂੰ ਥੋੜ੍ਹਾ ਜਿਹਾ ਟਾਈਮ ਉਹਦੇ ਨਾਲ ਬੰਨੋ।
ਅੱਛਾ ਬਾਈ। ਹਾਂਜੀ। ਹਾਂਜੀ। ਹਾਂਜੀ।
ਉਹਦੀ ਰੀਸ ਨਾਲ ਇਹ ਮਾੜਾ ਮੋਟਾ ਜਦੋਂ ਪਤਾ ਲੱਗਾ ਯਕੀਨਨ ਹੀ ਵੀ ਇਹ ਥੋੜ੍ਹੀ ਥੋੜ੍ਹੀ ਤੂੜੀ ਖਾਣ ਲੱਗ ਗਿਆ, ਤਾਂ ਉਦੋਂ ਬਾਅਦ ਫਿਰ ਭਾਵੇਂ ਇਹਨੂੰ ਅੱਡ ਬੰਨਣ ਲੱਗ ਜਾਓ।
ਹਾਂਜੀ।
ਉਹਦੇ ਮੂਹਰੇ ਮਾੜਾ ਜਿਹੜੀ ਤੂੜੀ ਆ ਇੰਨੀ ਕੀ ਪਾਉਣੀ ਹੈ, ਤਾਂ ਮੁੱਠੀ ਭਰ ਕੇ ਫੀਡ ਦੀ ਪਾ ਦੇਣੀ ਹੈ।
ਅੱਛਾ ਬਾਈ। ਅੱਛਾ ਜੀ।
ਉਹ ਜੇ ਖਾਵੇ ਫਿਰ ਵੀ ਠੀਕ ਹੈ, ਜੇ ਤੂੜੀ ਜੀ ਸਾਣ ਕੇ ਖਾ ਗਿਆ ਫਿਰ ਵੀ ਠੀਕ ਹੈ, ਪਰ ਉਹਦੇ ਮੂਹਰੇ ਯਕੀਨਨ ਹੀ ਜਦੋਂ ਮਹੀਨੇ ਕੁ ਦਾ ਬੱਚਾ ਹੋ ਜੇ ਤੇ ਪਈ ਹੋਵੇ ਬਸ ਇੰਨੇ ਕੁ।
ਠੀਕ ਹੈ। ਠੀਕ ਹੈ ਬਾਈ।
ਜੇ ਖਾਲੀ ਠੀਕ ਆ, ਨਹੀਂ ਖਾਧੀ ਹੱਥ ਨੇ ਨਵੀਂ ਪਾਉਣੀ ਆ, ਉਹਨੂੰ ਵੱਡੇ ਮੂਹਰੇ ਕਰਤੀ, ਉਹਨੂੰ ਥੋੜ੍ਹੀ ਜਿਹੀ ਤੂੜੀ ਪਾ ਕੇ ਫੇਰ ਪਾਤੀ।
ਹਾਂ, ਹੁਣ ਵੱਡੇ।
ਉਹ ਬਸ ਐਂ ਰੀਸ ਨਾਲ ਥੋੜ੍ਹਾ ਜਿਹਾ ਟਾਈਮ 'ਚ ਖਾਣ ਲੱਗ ਜਾਂਦਾ ਬੱਚਾ।
ਅੱਛਾ ਬਾਈ, ਦੁੱਧ ਬਾਈ ਕਿੰਨਾ ਚੰਘਾਉਣਾ ਚਾਹੀਦਾ ਬੱਚੇ ਨੂੰ ਇੱਕ ਦਿਨ ਦਾ?
ਦੁੱਧ ਦੇਖੋ ਪਹਿਲਾਂ ਤਾਂ ਕਿਤੇ ਮਿਲੇ ਨਹੀਂ ਬਾਈ ਆਪਾਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਦਿਨ ਕਈ ਵਾਰੀ ਜਿੰਨਾ ਕੁ ਪੀਂਦੇ ਆ ਪੀ ਜਾਂਦੇ ਆ, ਠੀਕ ਆ।
ਅੱਛਾ ਜੀ। ਵੀ ਆਪਦੀ ਮਰਜ਼ੀ ਨਾਲ।
ਹਾਂ, ਆਪਦੀ ਮਰਜ਼ੀ ਨਾਲ ਜਿਹੜਾ ਥਣ ਛੱਡਤਾ ਬਸ ਉਹ ਚੋ ਲਈਦਾ, ਠੀਕ ਆ।
ਠੀਕ ਹੈ ਬਾਈ।
ਤੇ ਉਦੋਂ ਬਾਅਦ ਜਦੋਂ ਦੁੱਧ ਪਤਾ ਹੁੰਦਾ ਵੀ ਹੁਣ ਯਾਰ ਬਾਰਾਂ ਪੰਦਰਾਂ ਦਿਨ ਹੋ ਗਏ, ਹੁਣ ਯਕੀਨਨ ਹੀ ਵੀ ਬਾਰਾਂ ਪੰਦਰਾਂ ਲੀਟਰ ਤੋਂ ਤਾਂ ਜ਼ਿਆਦਾ ਹੋਊ ਦੁੱਧ ਹਨਾ, ਤਾਂ ਉਦੋਂ ਫਿਰ ਜਦੋਂ ਕਟਰੂ ਛੱਡਣ ਲੱਗ ਜਾਂਦਾ ਦੁੱਧ, ਉਦੋਂ ਫਿਰ ਉਦੋਂ ਬਾਅਦ ਚੋਣ ਲੱਗਦੇ ਆ।
ਹਾਂਜੀ।
ਫਿਰ ਦੋ ਥਣ ਕਟਰੂ ਨੂੰ ਜਿਹੜੀਆਂ ਮੱਝਾਂ ਦੇ ਹਿਸਾਬ ਨਾਲ, ਦੋ ਥਣ ਬੱਚੇ ਨੂੰ, ਠੀਕ ਆ।
ਠੀਕ ਹੈ ਜੀ।
ਤੇ ਹੌਲੀ ਹੌਲੀ ਬੱਚਾ ਜਦੋਂ ਵੀਹ ਬਾਈ ਦਿਨਾਂ ਦਾ ਹੁੰਦਾ, ਉਦੋਂ ਬਸ ਬੱਚਾ ਚੁੰਘਣੀ ਤੇ ਤੇ ਮੱਝ ਨੂੰ ਚੋਣ ਲੱਗ ਜਾਂਦੇ ਆ। ਦੁੱਧ ਦਾ ਪਤਾ ਲੱਗ ਜਾਂਦਾ ਪ੍ਰੋਪਰ ਵੀ ਕਿੰਨੀ ਕੁ ਖੜੀ ਹੈ, ਕੀ ਖੁਰਾਕ ਦੇ ਕੇ ਦੁੱਧ ਕਿੰਨਾ ਕੁ ਘੱਟ ਹੈ, ਵਧੀ ਹੈ ਜਾਂ ਨਾ ਵਧੀ ਹੈ।
ਹਾਂਜੀ। ਠੀਕ ਹੈ ਬਾਈ।
ਉਦੋਂ ਬੱਚੇ ਚੁੰਘਣੀ ਤੇ ਯਕੀਨਨ ਛੇ ਕਿਲੋ ਦੁੱਧ ਪੀਂਦੇ ਆ, ਭਾਵੇਂ ਦੀ ਕੱਟਾ ਭਾਵੇਂ ਦੀ ਕੱਟੀ ਹੈ।
ਠੀਕ ਹੈ ਜੀ।
ਜਿਹੜੇ ਬੱਚੇ ਜੇ ਕੁਦਰਤੀ ਫਲਡ ਵੀ ਬੱਚੇ ਚ ਆ ਜੇ, ਉਹ ਇਕੱਲਾ ਬੱਚਾ ਮਹੀਨਾ ਕੁ ਦੁੱਧ ਵੱਧ ਪੀਂਦਾ, ਉਸ ਤੋਂ ਬਾਅਦ ਮਹੀਨੇ ਕੁ ਬਾਅਦ ਕਿਲੋ ਡੇਢ ਕਿਲੋ ਕਰ ਦਈਦਾ। ਪਤਾ ਹੀ ਹੁੰਦਾ ਵੀ ਇਹਨੇ ਵਿਚਾਰੇ ਨੇ ਜਿਹੜੇ ਰਾਹ ਕੱਟੇ ਨੇ ਜਾਣਾ ਹੁੰਦਾ, ਕਹਿੰਦੇ ਹੁੰਦੇ ਉਸੇ ਰਾਹ ਹੀ ਜਾਣਾ ਹਨਾ, ਵੀ ਵੇਚਣੇ ਪੈਂਦੇ ਆ ਮਜਬੂਰੀ 'ਚ ਹਨਾ, ਫਿਰ ਪਾਲ ਤਾਂ ਕੀ ਲਊ।
ਹਾਂਜੀ। ਠੀਕ। ਹਾਂਜੀ ਹਾਂਜੀ। ਮਜਬੂਰੀ ਆ ਬਾਈ, ਸਾਂਭ ਨਹੀਂ ਸਕਦੇ ਫਿਰ ਇੰਨਿਆਂ ਨੂੰ ਆਪਾਂ।
ਹਾਂ, ਉੱਥੇ ਮੰਡੀ ਮੁੰਡੀ 'ਚ ਜਾਂ ਕਟਿਆਂ ਕੁਟਿਆਂ ਵਾਲਿਆਂ ਨੂੰ, ਤੇ ਉਹ ਫਿਰ ਇਕੱਲੇ ਉਹਨੂੰ ਇਕੱਲੇ ਦੁੱਧ ਹੁੰਦਾ।
ਹਾਂ ਹਾਂ ਬਾਈ।
ਤੇ ਜਿਹੜਾ ਬੱਚਾ ਆਪਾਂ ਨੂੰ ਪਤਾ ਹੁੰਦਾ ਵੀ ਮਾਮਾ ਦੇ ਹਿਸਾਬ ਨਾਲ ਜਾਂ ਬੱਚਾ ਚੰਗਾ ਪੈਦਾ ਹੁੰਦਾ,
ਹਾਂਜੀ, ਮਹੀਨੇ ਕੁ 'ਚ ਉਹਦਾ ਪਤਾ ਲੱਗ ਜਾਂਦਾ ਵੀ ਇਹ ਵੀ ਕਿਹੜੇ ਰਾਹ 'ਤੇ ਆ, ਵੀ ਇਹ ਚੰਗਾ ਜਾਂ ਮਾੜਾ ਨਿਕਲੂਗਾ, ਵੀ ਉਹ ਹਿਸਾਬ।
ਹਾਂ, ਕਿਉਂਕਿ ਮਹੀਨਾ ਤਾਂ ਦੁੱਧ ਦੇਣੀ ਆ ਫੁੱਲ ਹੀ, ਭਾਵੇਂ ਦੀ ਆਪਣੇ ਕੋਲੇ ਗਾਂ ਦਾ ਮੇਲ ਹੀ ਹੈ, ਠੀਕ ਆ, ਮਹੀਨਾ ਸਵਾ ਮਹੀਨਾ ਦੁੱਧ ਫੁੱਲ ਹੀ ਦੇਣਾ।
ਹਾਂ ਹਾਂ, ਮਹੀਨਾ। ਹਾਂਜੀ।
ਉਹ ਤੋਂ ਬਾਅਦ ਜੇ ਆਪਾਂ ਨੂੰ ਪਤਾ ਹੀ ਵੀ ਆ ਵੀ ਉਹ ਵੀ ਛੱਡਣਾ, ਤਾਂ ਫਿਰ ਉਹਨੂੰ ਉਹ ਲੀਟਰ ਕੁ ਕਰ ਦਈਦਾ ਵੀ ਕਿੱਲੋਂ ਕੁ ਤੜਕੇ ਕਿੱਲੋਂ ਕੁ ਆਥਣੇ ਥੋੜ੍ਹੀ ਬਹੁਤੀ ਫੀਡ ਪਾਈ ਜਾਈਦੀ ਹੈ, ਇੰਨੇ 'ਚ ਉਹ ਫੀਡ ਖਾਂਦੇ ਖਾਂਦੇ ਵੱਧ ਜਾਂਦੇ ਆ।
ਹਾਂਜੀ। ਠੀਕ। ਠੀਕ ਹੈ ਬਾਈ। ਠੀਕ ਹੈ ਬਾਈ, ਮਤਲਬ ਵੀ ਵਧੀਆ ਦੁੱਧ।
ਹਾਂਜੀ ਬਾਈ। ਤੇ ਦੂਜਿਆਂ ਨੂੰ ਅਸੀਂ ਸਾਢੇ ਤਿੰਨ ਮਹੀਨੇ ਤੱਕ ਦੁੱਧ ਛੇ ਕਿਲੋ ਪਿਉਣੀ ਪਿਉਣੇ ਆ।
ਅੱਛਾ ਬਾਈ।
ਤਿੰਨ ਕੁ ਮਹੀਨਾ ਬਾਅਦ ਅਸੀਂ ਦੁੱਧ ਘਟਾਉਣ ਲੱਗ ਗਏ ਨੇ, ਜਦੋਂ ਪਤਾ ਪਤਾ ਲੱਗ ਜੇ ਵੀ ਤਿੰਨ ਮਹੀਨਿਆਂ ਦਾ ਹੋਣ ਵਾਲਾ, ਪੰਜ ਦਿਨ ਵੱਡਾ ਜਾਂ ਛੋਟਾ।
ਹਾਂਜੀ।
ਹੁਣ ਜਿਵੇਂ ਜੰਗਲ ਹੀ ਆ ਆਪਣਾ, ਹੁਣ ਚਾਰ ਮਹੀਨਿਆਂ ਦਾ ਹੋਣ ਵਾਲਾ, ਠੀਕ ਆ, ਤੇ ਹੁਣ ਆਹ ਉਨੱਤੀ ਤਰੀਕ ਨੂੰ ਹੋ ਜੂ ਕੱਲ੍ਹ ਪਰਸੋਂ ਨੂੰ, ਤਾਂ ਹੁਣ ਉਹਨੂੰ ਮੰਨ ਲਾ ਦਸ ਕੁ ਦਿਨ ਹੀ ਹੋਏ ਆ।
ਹਾਂ। ਹਾਂਜੀ। ਹਾਂਜੀ। ਹਾਂਜੀ, ਕੱਲ੍ਹ ਪਰਸੋਂ ਨੂੰ।
ਪਹਿਲਾਂ ਉਹਨੂੰ ਤਿੰਨ ਕਿਲੋ ਤੋਂ ਅਸੀਂ ਢਾਈ ਕਿਲੋ ਕੀਤਾ ਵਾ ਇਹ ਟਾਈਮ ਦਾ, ਪੰਜ ਕਿਲੋ ਰਹਿ ਗਿਆ।
ਅੱਛਾ ਜੀ।
ਪੰਜ ਕਿਲੋ ਤੋਂ ਫਿਰ ਉਹਨੂੰ ਚਾਰ ਕਿਲੋ ਰਹਿ ਗਿਆ। ਚਾਰ ਕਿਲੋ ਤੋਂ ਹੁਣ ਉਹਦਾ ਕੱਲ੍ਹ ਪਰਸੋਂ ਦਾ ਡੇਢ ਕਿਲੋ ਹੋਇਆ ਵਾ ਹੁਣ ਇੱਕ ਟਾਈਮ ਦਾ, ਹੁਣ ਉਹਦਾ ਤਿੰਨ ਤਿੰਨ ਕਿਲੋ ਰਹਿ ਗਿਆ।
ਠੀਕ ਹੈ ਬਾਈ।
ਤੇ ਆਮ ਬੱਚੇ ਨੂੰ ਜਿਹੜੇ ਨੂੰ ਆਪਾਂ ਜਿਵੇਂ ਕੱਟੀ ਆ ਨਾਲ ਖੜੀ ਆ, ਤਿੰਨ ਮਹੀਨਿਆਂ ਦੀ ਹੋ ਗਈ, ਤਿੰਨ ਮਹੀਨੇ ਸਵਾ ਤਿੰਨ ਮਹੀਨਿਆਂ ਦੀ, ਉਹਨੂੰ ਦੁੱਧ ਬੰਦ ਹੋ ਗਿਆ।
ਹਾਂਜੀ।
ਹੁਣ ਇਹਨੂੰ ਫਿਰ ਵੀ ਆਪਾਂ ਕਰਨਾ ਬੰਦ ਹੀ ਸੀ, ਪਰ ਉਹ ਸਾਲਾ ਜਿਹੜਾ ਦਿਲ 'ਚ ਮੋਹ ਆ ਉਹਦਾ ਕਰਕੇ ਮੈਂ ਕਿਹਾ ਯਾਰ ਤਿੰਨ ਕੁ ਕਿਲੋ ਚਲਾਈ ਰੱਖੋ, ਕੁਛ ਨਹੀਂ ਹੁੰਦਾ, ਹਾਂ ਚੱਲੀ ਜਾਣ ਦੇ, ਮਹੀਨਾ ਦੋ ਮਹੀਨੇ ਹੋਰ ਪੀ ਲੂਗਾ, ਚੱਲ ਪੰਜ ਛੇ ਮਹੀਨੇ ਤੱਕ ਪਿਆ ਦਾਂਗੇ।
ਅੱਛਾ ਜੀ। ਵੀ ਹੋਰ ਚੱਲੀ ਜਾਂਦੇ ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ
ਹਾਂਜੀ, ਤੇ ਬਈ ਤਿੰਨ ਮਹੀਨਿਆਂ ਤੋਂ ਅਗਲੀ ਖੁਰਾਕ ਕਿਹੜੀ ਹੁੰਦੀ ਹੈ ਫਿਰ?
ਬਸ ਉਹੀ ਸਟਾਰਟਰ ਲੱਗ ਜਾਂਦੇ ਆ ਜੀ, ਕਰੋ ਗਰੋਵਰ ਲੱਗ ਜਾਂਦੇ ਆ ਉਦੋਂ। ਪਹਿਲਾਂ ਸਟਾਰਟਰ ਦਾ ਗੱਟਾ ਗੱਟਾ ਖਾ ਲੈਂਦੇ ਆ, ਜਦੋਂ ਮੁੱਕ ਮੁੱਕ ਜਾਂਦੀਆਂ ਉਦੋਂ ਕੋਈ ਦਸ ਦਿਨ ਪਾਉਂਦੀ ਛੋਟਾ, ਤਿੰਨ ਮਹੀਨਿਆਂ ਤੋਂ ਪਾਉਂਦੀ ਵੱਡਾ, ਉਦੋਂ ਬਾਅਦ ਗਰੋਵਰ ਲੈ ਆਈਦੇ ਆ।
ਗਰੋਵਰ। ਹਾਂਜੀ। ਗਰੋਵਰ ਚੱਲ ਪੈਂਦੀ ਹੈ।
ਫਿਰ ਗਰੋਵਰ ਉਹ ਸਾਲ ਤੱਕ, ਨੌ ਮਹੀਨਿਆਂ ਤੱਕ, ਸਾਲ ਤੱਕ ਖਾਈ ਜਾਂਦੀਆਂ ਪੱਕਾ ਯਕੀਨਨ।
ਅੱਛਾ ਜੀ।
ਫਿਰ ਨਾਲ ਉਦੋਂ ਬਾਅਦ ਜਿਹੜੇ ਘਰ ਦੇ ਦਾਣਾ ਦੂਣਾ ਖਾ ਕੇ ਖੁਸ਼ ਹੈ, ਘਰ ਦੇ ਦਾਣੇ ਦੂਣੇ ਤੇ ਨਾਲ ਲੱਗ ਜਾਂਦੀਆਂ।
ਹਾਂਜੀ। ਅੱਛਾ ਬਾਈ।
ਤੇ ਜਿਹੜੀਆਂ ਉਹ ਖਾਂਦੀਆਂ ਮਾੜਾ ਮੋਟਾ ਮਿਕਸ ਮੁਕਸ ਕਰਕੇ, ਜਿਵੇਂ ਡਰਾਈ ਹੀਪਰ ਡਰਾਈ ਪਾਤੀ, ਉਹ ਫੀਡਾਂ ਪਾ ਦਈਦੀਆਂ ਨਾਲ।
ਠੀਕ ਹੈ ਜੀ। ਉਸ ਤੋਂ ਬਾਅਦ ਵੀ ਜਿਹੜੀ ਹੁੰਦੀ ਹੈ ਵੀ ਜਿਵੇਂ ਹੀਫਰ ਹੋ ਗਈ, ਉਹਦੇ ਬਾਅਦ ਤਾਂ ਗੱਭਣੀ ਹੋ ਜਾਂਦੇ ਨੇ ਬਾਈ।
ਬਸ ਉਦੋਂ ਬਾਅਦ ਫਿਰ ਗੱਭਣ ਹੀ ਹੋਣਾ ਹੁੰਦਾ। ਹਾਂ, ਹੀਪਰ ਡਰਾਈ ਹੋ ਗਈ, ਸਰੋਂ ਸਰੋਂ ਵਾਲਾ ਦਾਣਾ ਹੋ ਗਿਆ ਘਰ ਦਾ, ਇਹ ਪਾਈ ਚੱਲੋ।
ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ ਜੀ, ਕੋਈ ਹੋਰ ਜਾਣਕਾਰੀ ਬਾਈ?
ਬਸ ਜਾਣਕਾਰੀਆਂ ਤਾਂ ਕਹਿੰਦਾ ਗੱਲਾਂ ਕਰਨ ਤੇ ਹੀ ਹੈ, ਜਾਣਕਾਰੀਆਂ ਨਾਲ ਫਾਰਮ ਭਰਿਆ ਪਿਆ।
ਹਾਂ, ਗੱਲਾਂ ਕਰ।
ਤੇ ਜਿਹੜੇ ਨਵੇਂ ਭਰਾ ਕਈ ਵਾਰੀ ਪਾਉਣ ਵਾਲਾ ਹੁੰਦਾ, ਭਾਵਾਂ ਦੀ ਕੋਈ ਬਿਹਤਰ ਜਿੱਥੇ ਵੀ ਲੱਗੇ ਤੁਹਾਨੂੰ, ਤਾਂ ਤੁਸੀਂ ਇੱਥੇ ਵੀ ਜਿਹੜਾ ਟ੍ਰੇਨਿੰਗ ਤੇ ਤੁਸੀਂ ਆ ਸਕਦੇ ਹੋ।
ਹਾਂ। ਹਾਂਜੀ। ਹਾਂਜੀ। ਠੀਕ ਹੈ ਬਾਈ। ਹਾਂ ਬਾਈ, ਇੱਕ ਟ੍ਰੇਨਿੰਗ ਵਾਲੀ ਗੱਲ ਕਰ ਲਈਏ, ਟ੍ਰੇਨਿੰਗ ਬਾਈ ਆਪਣੀ ਕਿੰਨੇ ਦਿਨਾਂ ਦੀ ਹੁੰਦੀ ਹੈ ਬਾਈ ਇਹ?
ਹਾਂਜੀ ਬਾਈ, ਟ੍ਰੇਨਿੰਗ ਦੋ ਦਿਨਾਂ ਦੀ ਹੁੰਦੀ ਹੈ ਬਾਈ।
ਦੋ ਦਿਨਾਂ ਦੀ ਬਾਈ। ਇਹ ਬਾਈ ਕਦੋਂ ਲੱਗਦੀ ਹੈਗੀ ਇਹ?
ਹਾਂ, ਤੇ ਹੁਣ ਹੁਣ ਮਤਲਬ ਜਿਹੜਾ ਹੁਣ ਹੁਣ ਇਹਦੇ ਵਿੱਚ ਆਪਾਂ ਇੱਕ ਦਿਨ ਦੀ ਰੱਖੀ ਆ ਹੁਣ ਮੂਹਰੇ।
ਅੱਛਾ ਬਾਈ।
ਪਹਿਲਾਂ ਹੁਣ ਸਰਦੀਆਂ ਦੇ ਵਿੱਚ ਫਿਰ ਦੋ ਦਿਨਾਂ ਲਈ ਰੱਖਾਂਗੇ, ਕਿਉਂ ਗਰਮਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਨਾ।
ਠੀਕ ਹੈ ਬਾਈ।
ਤਾਂ ਹੁਣ ਜਿਹੜੀ ਹੈਗੀ ਆ ਹੁਣ ਮਤਲਬ ਇੱਕ ਦਿਨ ਦੀ ਵਾਲੀ ਹੋਈ, ਹੁਣ ਇੱਕ ਦਿਨ ਹੁਣ ਤੈਅ ਕਰ ਲੈਣਾ।
ਠੀਕ ਹੈ ਬਾਈ।
ਹੁਣ ਸਾਰੇ ਮੁੰਡੇ ਫੋਨ ਕਰੀ ਜਾਂਦੇ ਜਿਨ੍ਹਾਂ ਨੇ ਆਉਣਾ, ਤਾਂ ਉਹ ਇੱਕ ਦਿਨ ਵਾਲੀ ਕਰਾਂਗੇ ਵੀ ਜਿਹੜਾ ਹੁਣ ਸੈੱਟ ਆ ਉਹਨਾਂ ਨੂੰ ਦੋ ਕਲਾਸਾਂ ਦੇ ਦਾਂਗੇ, ਵੀ ਪਹਿਲਾਂ ਇੱਕ ਦੇ ਦਾਂਗੇ, ਫਿਰ ਜਦੋਂ ਆ ਟਾਈਮ ਟੂਮ ਦੇ ਨਾਲ ਫਿਰ ਬਾਅਦ ਚ ਦੇ ਦਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ, ਦੋ ਕਲਾਸਾਂ।
ਠੀਕ ਆ, ਹਾਂ ਜੀ, ਕਿਉਂਕਿ ਦੋ ਕੁ ਦਿਨਾਂ ਬਾਅਦ ਨੂੰ ਹੁੰਦਾ ਬਈ ਪ੍ਰੈਕਟੀਕਲ ਹੁੰਦਾ, ਸਾਂਭ ਸੂਮ ਵਾਲੀਆਂ ਜਿਹੜੀਆਂ ਕਲਾਸਾਂ 'ਚ ਕੱਖ ਦੱਸਣੇ ਆਪਾਂ ਵੀ ਤੱਕ ਨਾਲ ਆਹ ਪਸ਼ੂ ਦਾ ਇੰਨਾ ਦੁੱਧ ਹੈ, ਇੰਨਾ ਇਹਨੂੰ ਜੋਕ ਕੇ ਇੰਨਾ ਪਾਇਆ ਆਪਾਂ, ਤੂੰ ਵੀ ਦੇਖ ਲੈ ਹਨਾ, ਤੇ ਇੰਨਾ ਕੁ ਆਹ ਚੀਜ਼ ਪਾਈ, ਇੰਨੀ ਕੁ ਆਹ ਚੀਜ਼ ਪਾਈ, ਇੰਨੀ ਕੁ ਆਹ ਚੀਜ਼ ਪਾਈ, ਇੱਥੋਂ ਆਏ ਜੇ ਹੋਇਆ ਇੰਨਾ ਕੁ ਹੁਣ ਆਪਣੇ ਕੋਲ ਦੁੱਧ ਹੈ।
ਠੀਕ। ਹਾਂਜੀ। ਠੀਕ ਹੈ ਬਾਈ। ਹਾਂ ਹਾਂਜੀ ਹਾਂਜੀ। ਬਸ ਉਹ ਜਿਹੜੀ ਵੀ ਹੁੰਦੀ ਹੈ ਕਲਾਸਾਂ ਦੇ ਵਿੱਚ ਉਹੀ ਜਾਣਕਾਰੀ।
ਹਾਂ, ਵੀ ਉਹ ਮੌਕੇ ਦਾ ਸਥਿਤੀ ਦੱਸਣੀ ਹੈ ਯਾਰ ਉਹਨਾਂ ਨੂੰ ਵੀ ਆਹ ਮੌਕੇ ਦਾ ਹੁਣ ਫਾਰਮ ਦੀ ਸਥਿਤੀ ਹੈ, ਹੁਣ ਦੋ ਪੈਸੇ ਬਚਦੇ ਆ ਜਾਂ ਦੋ ਪੈਸੇ ਹਜੇ ਐਂ ਹੁੰਦੇ ਆ, ਜੇ ਘਟਦੇ ਆ ਤਾਂ ਇਹਨਾਂ ਨੂੰ ਪੂਰੇ ਕਰਨ ਵਾਸਤੇ ਆਪਾਂ ਕੀ ਕੀਤਾ ਹੋਇਆ ਆਪਣਾ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂਜੀ।
ਫਿਰ ਉਹ ਸਾਰੀਆਂ ਚੀਜ਼ਾਂ ਦੱਸੀ ਦੀਆਂ ਵੀ ਇੱਥੋਂ ਐਂ ਚੱਲਣਾ ਨਾ, ਇੱਥੋਂ ਐਂ ਚੱਲਣਾ, ਇੱਥੋਂ
ਠੀਕ ਹੈ ਬਾਈ। ਵੀ ਆਪਾਂ ਕਹਿ ਲਈਏ ਪੈਸੇ ਕਮਾਉਣ ਦਾ ਉਹਨਾਂ ਨੂੰ ਜ਼ਰੀਆ ਦੱਸ ਦਿਓ ਕਿ ਵੀ ਕਿਹੜਾ ਕਿੱਧਰੋਂ ਕਿਵੇਂ ਕਮਾਉਣਾ, ਕਿੱਥੋਂ ਕਿਵੇਂ, ਵੀ ਪਸ਼ੂਆਂ ਦੇ ਵਿੱਚੋਂ ਹੀ।
ਵੀ ਹਾਂ ਵੀ ਕਿ ਜਿਵੇਂ ਪਸ਼ੂਆਂ ਦੇ ਵਿੱਚ ਫੇਲ ਨਾ ਹੋਵੇ ਬੰਦਾ।
ਹਾਂਜੀ, ਫੇਲ ਨਾ ਹੋਣ।
ਬਸ ਉਹ ਐਂ ਹੁੰਦਾ ਵੀ ਬੰਦਾ ਜਦੋਂ ਬਹਿੰਦਾ, ਨਾਲੇ ਉਹਨਾਂ ਦੇ ਇੱਕ ਹੁੰਦਾ ਕਿ ਮੋਹ ਮੁਹੱਬਤ ਬਣ ਜਾਂਦੀ ਹੈ, ਨੰਬਰ ਨੰਬਰ ਫੀਡ ਹੋ ਜਾਂਦੇ ਆ ਟ੍ਰੇਨਿੰਗ ਦੇ ਹਿਸਾਬ ਨਾਲ।
ਹਾਂਜੀ। ਨੰਬਰ ਨੰਬਰ ਹਾਂਜੀ ਹਾਂਜੀ। ਹਾਂਜੀ।
ਉਦੋਂ ਬਾਅਦ ਜੇ ਮੌਕੇ 'ਤੇ ਸਮੱਸਿਆ ਆਉਂਦੀ ਹੈ, ਕਈ ਚੀਜ਼ਾਂ ਹੁੰਦੀਆਂ ਵੀ ਦੇਸੀ ਚੀਜ਼ਾਂ ਹੀ ਕਰਨੀਆਂ ਪੈਂਦੀਆਂ, ਉਹ ਸਮੱਸਿਆ ਦੂਰ ਹੋ ਜਾਂਦੀ ਹੈ ਨਾ।
ਹਾਂਜੀ।
ਨਾਲ ਨਾਲ ਉਦੋਂ ਜਦੋਂ ਨੁਕਸਾਨ ਹੋਣ ਤੋਂ ਬਚਣ ਲੱਗ ਜਾਂਦੇ ਆਪਾਂ, ਉਹ ਫਿਰ ਆਟੋਮੈਟਿਕ ਫਾਰਮ ਕਾਮਯਾਬ ਹੋ ਜਾਂਦਾ ਹੈ ਨਾ।
ਠੀਕ ਹੈ। ਹਾਂਜੀ।
ਇਹ ਚੀਜ਼ ਆ, ਬਸ ਇਹਨੂੰ ਮੇਨਟੇਨ ਕਰਨ ਸਿੱਖ ਲਓ।
ਠੀਕ ਹੈ ਬਾਈ। ਅਤੇ ਬਾਈ ਉਹਦੀ ਫੀਸ ਵਗੈਰਾ ਵੀ ਹੁੰਦੀ ਹੈ ਕੋਈ?
ਫੀਸ ਹਾਂ ਹੁੰਦੀ ਹੈ ਵੀਰੇ, ਜਿਹੜੀ ਤਾਂ ਪਹਿਲਾਂ ਰਹਿੰਦੇ ਹੁੰਦੇ ਸੀ ਛੇ ਕੁ ਹਜ਼ਾਰ ਹੈ, ਜਿਹੜੀ ਹੁਣ ਇੱਕ ਦਿਨ ਵਾਲੀ ਰੱਖਾਂਗੇ ਇਹ ਆਪਾਂ ਬਸ ਦੋ ਕੁ ਹਜ਼ਾਰ ਰੁਪਈਆ ਰੱਖਾਂਗੇ।
ਅੱਛਾ। ਹਾਂਜੀ।
ਫਿਰ ਹਾਂ ਸੁਬਾਹ ਕਿਉਂਕਿ ਭਰਾ ਆਇਆ ਕਰ ਨੌ ਕੁ ਵਜੇ ਤੇ ਸ਼ਾਮ ਨੂੰ ਬਸ ਮੰਨ ਲਾ ਵੀ ਪੰਜ ਕੁ ਵਜੇ ਤੱਕ ਚੱਲੂਗੀ ਫਿਰ।
ਦੋ ਕੁ ਹਜ਼ਾਰ ਰੁਪਏ। ਹਾਂਜੀ। ਠੀਕ ਠੀਕ ਹੈ ਬਾਈ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਠੀਕ ਹੈ ਬਾਈ ਜੀ, ਧੰਨਵਾਦ ਜੀ।